ਅਜਨਾਲਾ ਦੇ ਵਿੱਚ ਵਪਾਰ ਮੰਡਲ ਦੇ ਵੱਲੋਂ ਲੋਹੜੀ ਦਾ ਤਿਉਹਾਰ ਮਨਾਇਆ ਗਿਆ। ਇਸ ਮੌਕੇ ਤੇ ਕੈਬਨਿਟ ਮੰਤਰੀ ਕੁਲਦੀਪ ਸਿੰਘ ਧਾਲੀਵਾਲ ਦੀ ਨੂੰਹ ਐਡਵੋਕੇਟ ਅਮਨਦੀਪ ਕੌਰ ਧਾਲੀਵਾਲ ਨੇ ਉਚੇਚੇ ਤੌਰ ਤੇ ਸ਼ਿਰਕਤ ਕੀਤੀ। ਉਹਨਾਂ ਨੇ ਵਪਾਰ ਮੰਡਲ ਦੇ ਨਾਲ-ਨਾਲ ਲੋਕਾਂ ਨੂੰ ਲੋਹੜੀ ਦੀਆਂ ਵੀ ਵਧਾਈਆਂ ਦਿੱਤੀਆਂ ਨੇ।
ਰਮੇਸ਼ ਮਹਾਜਨ, ਮੈਂ ਕਰਿਆਨਾ ਯੂਨੀਅਨ ਦਾ ਪ੍ਰਧਾਨ ਅਜਨਾਲੇ ਤੋਂ। ਮੈਂ ਇਹ ਦੱਸਣਾ ਚਾਹੁੰਦਾ ਕਿ ਇਹ ਅਸੀਂ ਸਰਦਾਰ ਕੁਲਦੀਪ ਸਿੰਘ ਧਾਲੀਵਾਲ ਜੀ ਦੀ ਰਹਿਨੁਮਾਈ ਮੁਤਾਬਕ ਅਸੀਂ ਸਾਰੇ ਕੰਮ ਇਕੱਠੇ ਹੋ ਕੇ ਕਰਨੇ ਆ ਔਰ ਬਾਜ਼ਾਰ ਦੇ ਸਾਰੀਆਂ ਵੱਖ ਵੱਖ ਯੂਨੀਅਨਾਂ, ਕੱਪੜਾ ਯੂਨੀਅਨ, ਲੋਹਾ ਯੂਨੀਅਨ, ਰੈਡੀਮੇਡ ਯੂਨੀਅਨ, ਸੁਨਿਆਰਾ ਯੂਨੀਅਨ ਔਰ ਬਾਕੀ ਹੋਰ ਵੀ ਯੂਨੀਅਨ ਜਿਹੜੇ ਨੇ, ਇਕੱਠੇ ਹੋ ਕੇ ਅਸੀਂ ਇਹ ਦੱਸਣਾ ਚਾਹੁੰਦੇ ਹਾਂ ਕਿ ਸਾਰਾ ਬਾਜ਼ਾਰ ਇੱਕ ਹੈ। ਬਾਜ਼ਾਰ ਦੀ ਇਕੱਠਤਾ ਦਾ ਮਜ਼ਬੂਤ ਦੇ ਸਬੂਤ ਦਿੰਦੇ ਆ ਔਰ ਪਾਰਟੀ ਨਾਲ ਮੋਢੇ ਨਾਲ ਮੋਢਾ ਖੜਾ ਜੋੜ ਕੇ ਖੜੇ ਆ ਔਰ ਇਹ ਦੱਸਣਾ ਚਾਹੁੰਦੇ ਕਿ ਅਸੀਂ ਆਪਣੇ ਤਿਉਹਾਰ ਜਿਹੜੇ ਪੁਰਾਤਨ ਚੱਲੇ ਆ ਰਹੇ ਨੇ, ਬੜੀ ਜੋਸ਼ੋ ਔਰ ਹੋਲੋ ਨਾਲ ਮਨਾ ਰਹੇ ਹਾਂ।
ਕੀ ਕਹਿਣਾ ਚਾਹੁੰਦੇ ਹੋ, ਅੱਜ ਲੋਹੜੀ ਦੇ ਪਵਿੱਤਰ ਤਿਉਹਾਰ ਨੂੰ ਲੈ ਕੇ ਪਹੁੰਚੇ ਹੋ ਮੇਰੇ ਤੋਂ?
ਅੱਜ ਅਸੀਂ ਅਮ, ਅਜਨਾਲਾ ਦੇ ਬਾਜ਼ਾਰ ਵਿੱਚ ਜਿਹੜਾ ਇਹ ਲੋਹੜੀ ਦਾ ਸੈਲੀਬ੍ਰੇਸ਼ਨ ਨੇ, ਇਹਦੇ ਕਰਿਆਨਾ ਯੂਨੀਅਨ ਦੇ ਸਾਡੇ ਇੱਥੇ ਪ੍ਰਧਾਨ ਨੇ ਰਮੇਸ਼ ਅੰਕਲ, ਇਹਨਾਂ ਵੱਲੋਂ ਅੱਜ ਕੀਤਾ ਗਿਆ ਇੱਥੇ ਬਾਜ਼ਾਰ ਦੇ ਵਿੱਚ, ਤੇ ਅਸੀਂ ਵੀ ਸੈਲੀਬ੍ਰੇਸ਼ਨ ਦੇ ਵਿੱਚ ਇੱਥੇ ਸ਼ਿਰਕਤ ਕੀਤੀ। ਸਾਡੀ ਸਾਰੀ aam admi party ਦੀ ਟੀਮ ਹੈ ਇੱਥੇ, ਸਾਰੇ ਬਾਜ਼ਾਰ ਦੇ ਜਿਹੜੇ ਨੇ ਪਤਵੰਤੇ ਸੱਜਣ ਵੀ ਇੱਥੇ ਨੇ। ਸਾਰਿਆਂ ਨੂੰ ਪਹਿਲਾਂ ਤੇ ਸਾਰੇ ਸ਼ਹਿਰ ਨੂੰ, ਸਾਰਿਆਂ ਨੂੰ, ਅਮ, ਸਾਰੇ ਜਿਹੜੇ ਨੇ ਇੱਥੇ ਸ਼ਹਿਰ ਦੇ ਨਿਵਾਸੀ ਨੇ, ਸਾਰਿਆਂ ਨੂੰ ਲੋਹੜੀ ਦੀ ਅਸੀਂ ਐਡਵਾਂਸ ਦੇ ਵਿੱਚ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਸਾਡੀ ਸਾਰੀ ਸ਼ਹਿਰੀ ਟੀਮ ਵੱਲੋਂ, aam admi party ਦੀ ਟੀਮ ਵੱਲੋਂ ਸਾਰੇ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ। ਅਮ ਅੱਛਾ ਲੱਗਦਾ ਹੈ ਇੱਥੇ ਬਾਜ਼ਾਰ ਦੇ ਵਿੱਚ ਸਾਰੇ ਇਕੱਠੇ ਹੋਏ ਨੇ, ਵਧੀਆ ਲੱਗਦਾ ਆ। ਜਦੋਂ ਐਵੇਂ ਦੇ ਤਿਉਹਾਰ ਨੇ, ਅਸੀਂ ਜਦੋਂ ਸਾਰੇ ਇਕੱਠੇ ਹੋ ਕੇ ਮਨਾਉਂਦੇ ਆ, ਸਾਡੀ ਭਾਈਚਾਰਕ ਸਾਂਝ ਹੋਰ ਵੀ ਮਜ਼ਬੂਤ ਹੁੰਦੀ ਹੈ ਤੇ ਮੈਨੂੰ ਲੱਗਦਾ ਸਾਨੂੰ ਸਾਰਿਆਂ ਨੂੰ ਏਦਾਂ ਹੀ ਖੁਸ਼ੀਆਂ ਜਿਹੜੀਆਂ ਨੇ ਇਕੱਠੇ ਮਨਾਉਂਦੇ ਰਹਿਣਾ ਚਾਹੀਦਾ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਜੀ ਅੱਜ ਦੇ ਤਿਉਹਾਰ ਨੂੰ ਲੈ ਕੇ?
ਜਦੋਂ ਵੀ ਅਸੀਂ ਕੋਈ ਤਿਉਹਾਰ ਮਨਾਉਂਦੇ ਆ ਜਾਂ ਅਸੀਂ ਇਕੱਠੇ ਹੋ ਕੇ, ਅਸੀਂ ਇੱਥੇ ਬਾਜ਼ਾਰ ਦੇ ਵਿੱਚ ਆ ਤੇ ਅਸੀਂ ਇਹ ਹੈ ਕਿ ਅਸੀਂ ਇਹ ਚਾਹੁੰਦੇ ਹਾਂ ਕਿ ਜਿਹੜੇ ਇਹ ਤਿਉਹਾਰ ਨੇ, ਅਸੀਂ ਹਰ ਕਿਸੇ ਜਿਹੜੇ ਵੀ ਸਾਡੇ ਜਿਹੜੇ ਵੀ ਕੋਈ ਰੋਸੇ ਨੇ ਜਾਂ ਗਿਲੇ ਸ਼ਿਕਵੇ ਨੇ ਜਾਂ ਹੋਰ ਜਿਹੜੇ ਵਖਰੇਵੇਂ ਅਸੀਂ ਕਹਿ ਲਈਏ, ਉਹਨਾਂ ਤੋਂ ਉੱਚੇ ਉੱਠ ਕੇ ਮਨਾਈਏ। ਬੜੇ ਪਵਿੱਤਰ ਤਿਉਹਾਰ ਨੇ, ਲੋਹੜੀ ਦਾ ਬਹੁਤ ਹੀ ਪਵਿੱਤਰ ਤਿਉਹਾਰ ਹੈ ਤੇ ਚੰਗਾ ਲੱਗਦਾ ਹੈ ਕਿ ਅਸੀਂ ਹਰ ਵਰਗ ਦੇ, ਹਰ ਭਾਈਚਾਰੇ ਦੇ ਜਿਹੜੇ ਇਕੱਠੇ ਹੋ ਕੇ ਮਨਾਈਏ, ਸਾਡੀ ਭਾਈਚਾਰਾ।